ਸਪੀਚ ਤੁਹਾਨੂੰ ਕਿਵੇਂ ਲੱਗੀ? ਦਿਲਜੀਤ ਨੂੰ ਜਿਹੜੇ ਮਾੜਾ ਚੰਗਾ ਬੋਲਦੇ ਸੀ ਨਾ, ਰਗੜ ਤੇ ਸਾਰੇ। ਪਰ ਇੱਕ ਗੱਲ ਦੀ ਘਾਟ ਫੇਰ ਛੱਡ ਗਿਆ। ਜੇ ਕਿਤੇ ਖਾਲੜਾ ਤੇ ਫਿਲਮ ਬਣੀ ਹੈ ਜਿਹੜੀ, ਉਹਦਾ ਜ਼ਿਕਰ ਕਰ ਜਾਂਦਾ ਨਾ, ਕਮਾਲ ਹੀ ਹੋ ਜਾਂਦੀ। ਸੁਣੋ ਵੀਡੀਓ ਸਾਰੀ, ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ।
ਦਿਲਜੀਤ ਦੀ ਫਿਲਮ 'ਚ ਪਾਕਿਸਤਾਨੀ ਕਲਾਕਾਰ, ਪਹਿਲਗਾਮ ਦੀ ਬਹੁਤ ਦੁਖਦਾਇਕ ਘਟਨਾ ਤੋਂ ਪਹਿਲਾਂ ਦੀ ਸ਼ੂਟਿੰਗ ਹੈ ਉਹ, ਕਿਉਂਕਿ ਸਾਡਾ ਕਲਚਰ ਸਾਂਝਾ ਹੈ, ਉਹ ਪੰਜਾਬੀ ਬੋਲਦੇ ਨੇ, ਅਸੀਂ ਪੰਜਾਬੀ ਬੋਲਦੇ ਹਾਂ। ਨਾ ਜੀ, ਕਹਿੰਦੇ ਇਹ ਫਿਲਮ ਨਹੀਂ ਰਿਲੀਜ਼ ਹੋਣ ਦੇਣੀ, ਇਹ ਤਾਂ ਗਦਾਰ ਹੈ। ਕਮਾਲ ਹੈ ਯਾਰ, ਕਦੇ ਸਰਦਾਰ ਹੈ, ਕਦੇ ਗਦਾਰ ਹੈ। ਤੁਸੀਂ ਸਰਟੀਫਿਕੇਟ ਦਿਓਗੇ ਸਾਨੂੰ ਦੇਸ਼ ਭਗਤੀ ਦੇ? ਲੜਾਈਆਂ ਅਸੀਂ ਲੜੀਆਂ, ਦੇਸ਼ ਅਸੀਂ ਲੈ ਕੇ ਦਿੱਤਾ ਕੁਰਬਾਨੀਆਂ ਕਰ ਕਰਕੇ। ਕਦੇ ਤੁਸੀਂ ਗਦਾਰ ਹੋ, ਕਦੇ ਤੁਸੀਂ ਸਰਦਾਰ ਹੋ, ਹੈਂ? ਸਾਡੇ ਨਾਲ ਇਹ ਗੱਲਾਂ ਨਾ ਕਰੋ। ਸਾਡੇ ਤੋਂ ਵੱਡਾ ਦੇਸ਼ ਭਗਤ ਕੋਈ ਹੈ ਨਹੀਂ ਹੋਰ। ਸਾਡਾ ਕਸੂਰ ਕੀ ਹੈ ਜੀ? ਸਾਨੂੰ ਲੜਨ ਵਾਸਤੇ ਰੱਖਿਆ ਤੁਸੀਂ, ਸਾਨੂੰ ਮਰਨ ਵਾਸਤੇ ਰੱਖਿਆ, ਸਾਨੂੰ ਭੇਡਾਂ ਬੱਕਰੀਆਂ ਸਮਝ ਰੱਖਿਆ ਇਹਨਾਂ ਨੇ ਕਿ ਹੁਣ ਤੁਸੀਂ ਪਾਕਿਸਤਾਨ ਨਾਲ ਲੜ ਪੋ, ਹੁਣ ਤੁਸੀਂ ਪਾਕਿਸਤਾਨ ਨਾਲ ਠੀਕ ਹੋ ਜਾਓ, ਹੁਣ ਤੁਸੀਂ ਫੇਰ ਲੜ ਪੋ, ਹੁਣ ਤੁਸੀਂ ਫੇਰ ਠੀਕ ਹੋ ਜਾਓ। ਹੁਣ ਆਹ ਨਵਾਂ ਲਿਆਉਣ ਲੱਗੇ ਆ। ਇਹ ਗੱਲਾਂ ਕਰਿਆ ਕਰੋ ਸਰ, ਨਵਾਂ ਲਿਆਉਣ ਲੱਗੇ ਆ ਬਿਹਾਰ 'ਚ ਕਿ ਲਿਆਓ ਕਾਗਜ਼ ਕਿੱਥੇ ਨੇ। ਮਤਲਬ ਮੇਰੀ ਮਾਂ ਨੇ ਵੋਟ ਪਾਉਣੀ ਹੋਵੇ, ਕਿੱਥੋਂ ਰਾਵਲਪਿੰਡੀ ਤੋਂ ਕਾਗਜ਼ ਲਿਆਊਗੀ ਉਹ? ਮੇਰੀ ਮਾਂ ਉਧਰੋਂ ਆਈ ਹੋਈ ਹੈ, ਮੇਰੇ ਨਾਨਾ ਨਾਨੀ ਉਧਰੋਂ ਆਏ ਹੋਏ ਨੇ। ਅਸੀਂ ਉਧਰ ਕਾਗਜ਼ ਲੈਣ ਜਾਵਾਂਗੇ ਪਹਿਲਾਂ? ਜਾਂ ਉਹਨਾਂ ਨਾਲ ਸੰਬੰਧ ਵਿਗਾੜ ਰੱਖੇ ਨੇ, ਕਹਿੰਦੇ ਉੱਥੇ ਨਹੀਂ ਜਾਣਾ, ਜੇ ਤੁਸੀਂ ਉੱਥੇ ਜਾਂਦੇ ਹੋ ਤਾਂ ਗਦਾਰ ਹੋ। ਕਮਾਲ ਹੈ ਯਾਰ। ਅੱਜ ਵੀ ਉਹਨਾਂ ਨੇ ਰਿਐਕਟ ਕੀਤਾ MEA ਨੇ। ਸਾਨੂੰ ਹੱਕ ਨਹੀਂ ਹੈਗਾ ਕਿ ਅਸੀਂ ਪੁੱਛੀਏ ਪ੍ਰਧਾਨ ਮੰਤਰੀ ਨੂੰ ਕਿ ਫੋਰਨ ਪਾਲਿਸੀ ਕੀ ਹੈ, ਕਿਹੜੇ ਕਿਹੜੇ ਮੁਲਕਾਂ 'ਚ ਜਾਂਦੇ ਹੋ, ਤੇ ਉਹ ਮੁਲਕ ਸਾਡਾ ਸਾਥ ਦਿੰਦੇ ਆ ਬਾਅਦ 'ਚ ਫਿਰ? ਪਾਕਿਸਤਾਨ ਨਾਲ ਸੰਬੰਧ ਖਰਾਬ ਹੋਏ, ਇੱਕ ਮੁਲਕ ਨੇ ਸਾਥ ਦਿੱਤਾ, ਫਿਰ ਕਾਹਦੇ ਵਾਸਤੇ ਧਰਤੀ ਦੇ ਗੇੜੇ ਕੱਢੀ ਜਾਂਦੇ ਹੋ? ਐਂ ਲੱਗਦਾ ਜਿਵੇਂ ਵੀ ਪ੍ਰਧਾਨ ਮੰਤਰੀ ਸਾਹਿਬ ਕਿਸੇ ਜਹਾਜ਼ 'ਚ ਆਉਂਦੇ ਨੇ, ਪੁੱਛਦੇ ਥੱਲੇ ਕਿਹੜਾ ਮੁਲਕ ਹੈ ਵੀ, ਕਹਿੰਦੇ ਫਲਾਨਾ ਹੈ। ਕੋਈ ਨਹੀਂ, ਘੰਟਾ ਲੇਟ ਪਹੁੰਚ ਜਾਂਗੇ, ਲਾਹ ਲਓ ਥੱਲੇ। ਉੱਥੇ ਉਤਰ ਜਾਂਦੇ ਨੇ ਜੀ, ਪਾਕਿਸਤਾਨ ਉਤਰ ਗਏ ਜੀ, ਬਿਰਿਆਨੀ ਖਾ ਕੇ ਫੇਰ ਆ ਗਏ। ਅਸੀਂ ਪਾਕਿਸਤਾਨ ਨਹੀਂ ਜਾ ਸਕਦੇ, ਉਹ ਉਤਰ ਸਕਦੇ ਆ। 185 ਲੱਖ ਮੀਟ੍ਰਿਕ ਟਨ ਚੌਲ ਦਿੰਨੇ ਆਂ ਅਸੀਂ ਦੇਸ਼ ਨੂੰ, 125 ਲੱਖ ਮੀਟ੍ਰਿਕ ਟਨ ਅਸੀਂ ਕਣਕ ਦਿੰਨੇ ਆਂ। ਤੇ ਜਦੋਂ ਕਹਿੰਦੇ ਪਾਣੀ, ਕਹਿੰਦੇ ਪਾਣੀ ਨਹੀਂ ਦਿੰਦੇ। ਫਿਰ ਗਮਲਿਆਂ 'ਚ ਕਣਕ ਲਾਇਆ ਕਰੀਏ ਜੀ? ਫਿਰ ਪਾਣੀ ਤੋਂ ਬਿਨਾਂ ਕਿਵੇਂ ਹੋ ਜੂਗੀ ਜੀ ਉਹ ਫਸਲ? ਕਿਹੜੀਆਂ ਗੱਲਾਂ ਕਰਦੇ ਨੇ ਇਹ? ਕਿੱਥੇ ਫਸ ਗਿਆ ਕੰਟਰੀ ਸਰ? ਕੁਛ ਵੀ ਗੱਲ ਬੋਲ ਦਿੰਦੇ ਨੇ, ਕੁਛ ਵੀ ਕਹਿ ਦਿੰਦੇ ਨੇ। ਗੱਲਾਂ ਕਰਦੇ ਆ ਚੰਦਰਯਾਨ ਦੀਆਂ, ਪਾਣੀ ਹਜੇ ਪੂਰਾ ਨਹੀਂ ਹੋ ਰਿਹਾ, ਸੀਵਰੇਜ ਦੇ ਢੱਕਣ ਨਹੀਂ ਪੂਰੇ ਹੋ ਰਹੇ, ਗੱਲਾਂ ਚੰਦਰਯਾਨ ਦੀਆਂ। ਕਮਾਲ ਹੈ ਯਾਰ, ਕਦੇ ਸਰਦਾਰ ਹੈ, ਕਦੇ ਗਦਾਰ ਹੈ। ਤੁਸੀਂ ਸਰਟੀਫਿਕੇਟ ਦਿਓਗੇ ਸਾਨੂੰ ਦੇਸ਼ ਭਗਤੀ ਦੇ? ਕਿਰਪਾ ਕਰਕੇ ਸਾਡੇ ਨਾਲ ਇਹ ਖੇਡਾਂ ਨਾ ਕਰੋ। ਅਸੀਂ ਅੱਕੇ ਪਏ ਆਂ।